ਹੈਲੋ ਐਵਰੀਵਨ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਆਪਾਂ ਕੱਲ੍ਹ ਨੂੰ ਪੰਜਾਬ ਪੁਲਿਸ PYQ English ਦਾ ਬੈਚ ਸ਼ੁਰੂ ਕਰ ਰਹੇ ਹਾਂ YouTube ਤੇ ਫ੍ਰੀ ਆਫ ਚਾਰਜ। ਮੈਂ 2024 ਦੇ ਪੇਪਰ ਰਿਵਿਊ ਕਰ ਰਿਹਾ ਸੀਗਾ ਤੇ ਮੈਂ ਇਹ ਚੀਜ਼ ਨੋਟਿਸ ਕੀਤੀ ਕਿ 2024 ਚ ਲੈਵਲ ਕਾਫੀ ਸੌਖਾ ਸੀ 2023 ਦੇ ਨਾਲੋਂ। ਸੋ ਜਿਹੜੇ ਵੀ ਕੈਂਡੀਡੇਟਸ ਮੇਰੇ ਨਾਲ ਜਿੰਨੀ ਕੀ ਕਲਾਸਾਂ ਚੱਲਣਗੀਆਂ, 60 ਸ਼ਿਫਟਾਂ ਨੇ, ਤਾਂ ਹੋ ਸਕਦਾ ਇਹ ਇੱਕ ਦਿਨ ਦੇ ਵਿੱਚ ਡੇਢ ਤੋਂ ਦੋ ਸ਼ਿਫਟਾਂ ਦਾ ਬੜੇ ਈਜ਼ੀਲੀ ਤਰੀਕੇ ਨਾਲ ਆਪਾਂ ਇਹਨੂੰ ਕਰ ਪਾਵਾਂਗੇ, ਕਿਉਂਕਿ ਪੇਪਰ ਦਾ ਲੈਵਲ ਬਹੁਤ ਸੌਖਾ ਹੈ। ਜੋ ਮੈਂ ਮੇਨ ਗੱਲ ਪੁਸ਼ਟੀ ਕਰਨਾ ਚਾਹੁੰਦਾ ਜਿਸ ਗੱਲ ਦੀ, ਉਹ ਇਹ ਹੈ ਕਿ ਅਗਰ ਕੋਈ ਵੀ ਕੈਂਡੀਡੇਟ ਇਹ ਸਿੰਸੀਅਰ ਹੋ ਕੇ ਜਿੰਨਾ ਵੀ ਫ੍ਰੀ ਬੈਚ ਚੱਲੇਗਾ, ਜੋ ਵੀ ਚੀਜ਼ਾਂ ਕਰਾਈਆਂ ਜਾਣਗੀਆਂ, ਪ੍ਰੋਪਰ ਤਰੀਕੇ ਨਾਲ ਇਹਨੂੰ ਕੰਪਲੀਟ ਕਰ ਲੇਗਾ, ਤਾਂ ਕੱਲ੍ਹ ਨੂੰ ਤੁਹਾਡੇ ਅਗਰ 10 ਨੰਬਰ ਦੀ ਅੰਗਰੇਜ਼ੀ ਆਉਂਦੀ ਹੈ ਤਾਂ ਘੱਟੋ ਘੱਟ ਤੁਸੀਂ 6-7 ਨੰਬਰ ਤਾਂ 60 ਤੋਂ 70% ਇੰਗਲਿਸ਼ ਮਾਰਕਸ ਘੱਟੋ ਘੱਟ ਸਕੋਰ ਕਰ ਪਾਓਗੇ, ਅਗਰ ਤੁਸੀਂ ਹੁਣ 1-2 ਤੇ ਖੜੇ ਹੋ। ਅਗਰ ਤੁਸੀਂ 4-5 ਤੇ ਖੜੇ ਹੋ ਤਾਂ ਤੁਸੀਂ 8-9 ਤੇ ਜ਼ਰੂਰ ਪਹੁੰਚ ਪਾਵੋਗੇ, ਕਿਉਂਕਿ ਇਸ ਤਰੀਕੇ ਨਾਲ ਮੈਂ ਇਸ ਨੂੰ ਕਵਰ ਕਰੂੰਗਾ ਤੇ ਇਸ ਤਰੀਕੇ ਦਾ ਲੈਵਲ ਹੈ। ਹਾਂ, ਅਗਰ ਲੈਵਲ ਬਹੁਤ ਜ਼ਿਆਦਾ ਔਖਾ ਹੁੰਦਾ ਤਾਂ ਮੈਂ ਡਾਇਰੈਕਟ ਮੂੰਹ ਤੇ ਕਹਿ ਦੇਣਾ ਵੀ ਯਾਰ, ਇਹ ਇੱਕ ਮਹੀਨੇ 'ਚ ਹੋਣ ਵਾਲਾ ਨਹੀਂ ਹੈਗਾ, ਡੇਢ ਮਹੀਨੇ 'ਚ ਹੋਣ ਵਾਲਾ ਨਹੀਂ ਹੈਗਾ। ਹੁਣ ਕਿਉਂਕਿ ਪੇਪਰ ਦਾ ਲੈਵਲ ਈਜ਼ੀ ਹੈ ਤੇ ਆਪਾਂ ਸ਼ਿਫਟਾਂ ਵੀ 60 ਪੂਰੀਆਂ ਕਰਾਂਗੇ, ਉਹਦੇ ਵਿੱਚੋਂ ਹੋਰ ਵੀ ਜਿਹੜੀ ਇੰਪੋਰਟੈਂਟ ਇਨਫੋਰਮੇਸ਼ਨ ਹੈ ਸਾਰੀ ਕਵਰ ਕਰਦੇ ਹੋਏ ਚੱਲਾਂਗੇ। ਤਾਂ ਜਿੰਨਾ ਵੀ ਮੈਂ ਇਹ ਕਰਾਉਂਗਾ ਅਗਲੇ ਆਉਣ ਵਾਲੇ ਮਹੀਨੇ ਡੇਢ ਮਹੀਨੇ ਦੇ ਵਿੱਚ, ਤੁਸੀਂ ਸਿੰਸੀਅਰ ਐਫਰਟਸ ਪਾ ਲਓਗੇ ਮੇਰੇ ਨਾਲ ਜੁੜ ਕੇ, ਤਾਂ ਇੰਗਲਿਸ਼ ਚੋਂ ਮਾਰ ਨਹੀਂ ਖਾਓਗੇ। ਸੋ ਜਿਹੜੇ ਸਿੰਸੀਅਰ ਕੈਂਡੀਡੇਟਸ ਨੇ, ਉਹ ਇਸ ਗੱਲ ਦਾ ਖਾਸ ਧਿਆਨ ਰੱਖਣ। ਮਿਲਦੇ ਹਾਂ ਜੀ ਕੱਲ੍ਹ ਨੂੰ ਪਹਿਲੀ ਕਲਾਸ ਦੇ ਵਿੱਚ। Thank you.